ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਹੇਠ ਲਿਆਉਣ ਲਈ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਵਾ ਚਾਲੂ ਸ਼ੁਰੂ ਕੀਤਾ ਜਾ ਕੀਤਾ ਗਿਆ, ਜਿਹਦਾ ਮਤਲਬ ਹੈ ਕਿ ਕਿ ਮੱਕੀ ਥੱਲੇ ਰਕਬਾ ਜਿਹੜਾ ਵਾ ਆਪਾਂ ਵਧਾਉਣਾ ਵਾ।
ਮੈਸੇਜ ਕਨਵੇ ਕਰਾਂਗਾ। ਇਹੋ ਮੈਸੇਜ ਕਨਵੇ ਆ ਕਿ ਧਰਤੀ ਹੇਠ ਥੱਲੇ ਮਿੱਠਾ ਪਾਣੀ ਮੁੱਕਣ ਡਿਆ ਵਾ। ਅਸੀਂ ਨਹਿਰੀ ਪਾਣੀ ਹਰ ਪੈਲੀ ਨੂੰ ਪੁੱਜਦਾ ਸਰਕਾਰ ਦਾ ਉਪਰਾਲਾ ਸੀਗਾ। ਜੇ ਕਹੀਏ ਵੀ ਪਹਿਲਾਂ ਵੀ ਕਿਸੇ ਨੇ ਖਾ ਖਾ ਕੇ ਖੜਦੇ ਆ, ਉਹ ਗੱਲਾਂ ਮੁੱਕੀਆਂ ਨੇ, ਖਾ ਨਹੀਂ ਖਾ ਜਾਂਦੇ।
ਉਹਦੇ ਵਿੱਚ ਜ਼ਿਲ੍ਹੇ ਦੇ ਵਿੱਚ ਸਾਨੂੰ ਪੱਚੀ ਸੌ ਹੈਕਟੇਅਰ ਰਕਬੇ ਦਾ ਜਿਹੜਾ ਵਾ ਟਾਰਗੇਟ ਦਿੱਤਾ ਗਿਆ। ਸੋ ਉਸ ਦੀ ਪੂਰਤੀ ਲਈ ਪਿੰਡ ਪਿੰਡ ਜਾ ਕੇ ਅਸੀਂ ਕਿਸਾਨਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਥੱਲੇ ਲਿਆਈਏ।
ਜਿੱਦਾਂ ਅੰਡਰਗਰਾਉਂਡ ਸਿਸਟਮ ਪਾ ਕੇ ਥੋੜ੍ਹੀ ਜਿਹੀ ਕਿਤੇ ਥਾਂ ਤੇ ਜਾ ਕੇ ਉਹ ਹੌਦੀ ਬਣਾਈ ਜਾਵੇ ਤੇ ਭਾਈ ਜਿਹੜੇ ਹੌਦੀ ਬਣਾ ਕੇ ਉਹ ਫਿਰ ਨਿਕਲਦਾ ਜਦੋਂ ਹੌਦੀ ਤੋਂ ਬਾਅਦ ਉਹਦੇ ਨੂੰ ਫਿਰ ਦੇਣ ਤੇ ਸਾਨੂੰ ਸਾਰਿਆਂ ਦਾ ਅਸੀਂ ਵਧੀਆ ਜਵਾਬ ਦਾ ਪਾਣੀ ਦਾ ਜਿਹੜਾ ਮਜ਼ਾ ਵੀ ਹੁੰਦਾ ਹੋਏਗਾ ਕਿ ਥੋੜੇ ਚਿਰ ਬਾਅਦ ਚੱਲ ਵਾਹੀਏ ਆ ਤੇ ਪਾਣੀ ਸਬੰਧ ਹੋ ਜਾਂਦਾ ਇਹ ਨਹਿਰੀ ਪਾਣੀ ਕਰਦੇ ਨੇ ਸਾਡੀ ਅਜੇ ਵੀ ਜਿੱਦਾਂ ਵੀਰਵਾਰ ਸਿੰਘ ਤੋਂ ਮਾਤਾ ਤੱਕ ਵਾਰੀ ਹੁੰਦੀ ਸੀ, ਉਹ ਲਾਈ ਦਾ ਇਹਦਾ ਹਫਤਾ ਪਾਣੀ ਨਹੀਂ ਕੀਤਾ ਹੁੰਦਾ, ਘਰ ਪਵਾਉਣਾ ਹੁੰਦਾ ਹੈ।
ਸੋ ਇਹਦੇ ਵਿੱਚ ਪਿੰਡ ਪਿੰਡ ਜਾ ਕੇ ਸਾਡੇ ਕਿਸਾਨ ਮਿੱਤਰ ਵੀ ਜਿਹੜੇ ਆ ਉਹਨਾਂ ਨੂੰ ਜਿਹੜਾ ਵਾ ਉਹ ਕਰ ਜਾਗਰੂਕ ਕਰ ਰਹੇ ਨੇ। ਜਿਹੜੇ ਕਿਸਾਨ ਵੀਰ ਤੇ ਵੀਰ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਦਾ ਰਕਬਾ ਵਧਾਉਣਗੇ, ਉਹਨਾਂ ਨੂੰ ਪ੍ਰਤੀ ਹੈਕਟੇਅਰ ਸਾਢੇ ਸਤਾਰਾਂ ਹਜ਼ਾਰ ਰੁਪਏ ਜਿਹੜਾ ਵਾ ਉਹ ਦਿੱਤਾ ਜਾਣਾ। ਸੋ ਇਹਦੇ ਵਿੱਚ ਜਿਹੜਾ ਇੱਕ ਹੋਰ ਇੱਕ ਫਾਇਦਾ ਹੋਊਗਾ ਕਿ ਜਿਹੜੀ ਆ ਮੱਕੀ ਦੀ ਜਿਹੜੀ ਖਰੀਦ ਆ, ਜਿਹੜੀ ਇਹਦੀ ਪਰਚੇਜ ਆ, ਉਹ ਮਿਨੀਮਮ ਸਪੋਰਟ ਪ੍ਰਾਈਸ ਐਮ ਐਸ ਪੀ ਤੇ ਖਰੀਦ ਕੀਤੀ ਜਾਣੀ ਆ। ਮੰਨ ਲਓ ਜੇ ਕਿਤੇ ਮਾਰਕੀਟ ਦੇ ਵਿੱਚ ਕੋਈ ਪ੍ਰਾਈਵੇਟ ਸੈਕਟਰ ਜਿਹੜਾ ਵਾ ਉਹ ਘੱਟ ਰੇਟ ਦਿੰਦਾ ਵਾ, ਫਿਰ ਮਾਰਕੀਟ ਜਿਹੜੀ ਆ ਉਹ ਐਂਟਰ ਕਰੂਗੀ ਉਹਦੇ ਵਿੱਚ, ਸਾਨੂੰ ਕਿਸਾਨਾਂ ਨੂੰ ਕੋਈ ਨੁਕਸਾਨ ਨਹੀਂ ਹੋਣ ਦਊਗੀ।
ਸੋ ਇਸ ਕਰਕੇ ਹਰ ਗੱਲ ਜਿਹੜੀ ਆ ਉਹ ਡੀਸੀ ਸਾਹਿਬ ਦੇ ਧਿਆਨ 'ਚ ਲਿਆ ਕੇ ਹਰ ਪੈਲੀ ਨੂੰ ਜਿੱਦਾਂ ਸਰਕਾਰ ਦਾ ਇਹ ਹੈ ਪਾਣੀ ਪੁੱਜਦਾ ਕਰੀਏ। ਜੇ ਪੁੱਜਦਾ ਉਹ ਬੇਖਬਰ ਕੀ ਹੋ ਗਿਆ ਬੰਦੇ ਨੂੰ।
ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮੱਕੀ ਥੱਲੇ ਰਕਬਾ ਲਿਆਈਏ।
ਇਸ ਕਰਕੇ ਮੇਰਾ ਇਹੋ ਮੈਸੇਜ ਹੈ ਕਿ ਨਿੱਕਾ ਜਿਹਾ ਹੋਰ ਧੀ ਦਾ ਵੀ ਪਿਛਲੀ ਤੀਹ ਚਾਲੀ ਰੁਪਏ ਕਿਲੋ ਲਿਆ ਦੇਣਾ ਬੀਜ ਐਤਕੀ ਇੱਕ ਸੌ ਚਾਲੀ ਜਾਂ ਤੀਹ ਰੁਪਏ ਮਿਲਦਾ।
ਘੱਟੋ ਘੱਟ ਹਰ ਕਿਸਾਨ ਜਿਹੜਾ ਵਾ ਦੋ ਕਿੱਲੇ ਇੱਕ ਕਿੱਲਾ ਜਿਹੜਾ ਵਾ ਉਹ ਜ਼ਰੂਰ ਬੀਜੇ। ਇਸ ਤੋਂ ਇਲਾਵਾ ਕਿਸਾਨਾਂ ਨੂੰ ਸਿੱਧੀ ਬਿਜਾਈ ਬਾਰੇ, ਝੋਨੇ ਦੀ ਸਿੱਧੀ ਬਿਜਾਈ ਬਾਰੇ ਉਹਦੇ ਬਾਰੇ ਵੀ ਜਾਗਰੂਕ ਕੀਤਾ ਗਿਆ ਵਾ, ਕਿਉਂਕਿ ਸਿੱਧੀ ਬਿਜਾਈ ਦੇ ਨਾਲ ਸਾਡਾ ਪਾਣੀ ਬਹੁਤ ਬਚਦਾ ਵਾ, ਧਰਤੀ ਜ਼ਮੀਨ ਹੇਠਲਾ ਪਾਣੀ ਜਿਹੜਾ ਵਾ ਬਹੁਤ ਜ਼ਰੂਰੀ ਕੀਮਤੀ ਆ ਵੀ ਉਹ ਸਾਡਾ ਜਿਹੜਾ ਬਚੇ।
ਇਹ ਤੇ ਸਬਸਿਡੀ ਟਾਈਮ ਨਾਲ ਆ ਜਾਇਆ ਕਰੇ। ਜੇ ਹੁਣ ਮੰਨ ਲਓ ਆਉਂਦਾ ਵੀ ਆ ਤੇ ਹੁਣ ਵੀ ਆਉਂਦੇ ਆਉਂਦੇ ਮਹੀਨੇ ਦਾ ਦਸ ਦਿਨ ਲਾ ਦੇਣ ਜਾਂ ਹਫ਼ਤਾ, ਤੇ ਉਹਦਾ ਕੋਈ ਫਾਇਦਾ ਨਹੀਂ।
ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਅਸੀਂ ਇਸ ਜਿਹੜੀ ਮੌਸਮ ਦੇ ਵਿੱਚ ਜੋ ਪੰਜਾਬ ਸਰਕਾਰ ਵੱਲੋਂ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਸ਼ੁਰੂ ਕੀਤਾ ਗਿਆ ਮੱਕੀ ਦਾ, ਉਹਦੇ ਵਿੱਚ ਸਾਉਣੀ ਰੁੱਤ ਜਿਹੜਾ ਵਾ ਮੱਕੀ ਬੀਜ ਕੇ ਤੇ ਆਪਾਂ ਵੱਧ ਤੋਂ ਵੱਧ ਫਾਇਦਾ ਉਠਾਈਏ ਤੇ ਆਪਣੀ ਜਿਹੜੇ ਜ਼ਮੀਨ ਹੇਠਲਾ ਪਾਣੀ ਜਿਹੜਾ ਉਹਨੂੰ ਬਚਾਈਏ, ਵਾਤਾਵਰਨ ਬਚਾਈਏ, ਆਪਣੀ ਸਿਹਤ ਦਾ ਖਿਆਲ ਰੱਖੀਏ।
ਚਲੋ ਮੂੰਗੀ ਦਾ ਆਇਆ ਵਾ, ਬਹੁਤ ਵਧੀਆ ਗੱਲ ਆ, ਵੰਡਿਆ। ਇੱਕ ਸਾਡੇ ਭਾਜੀ ਸੁਖਜਿੰਦਰ ਸਿੰਘ ਹੋਰੀ ਬਹੁਤ ਮਿਹਨਤ ਕਰਦੇ ਆ, ਨਵੇਂ ਆਏ ਸਾਡੇ ਡਿਪਾਰਟਮੈਂਟ ਜਿਹੜਾ ਹਲਕੇ 'ਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਸਮੁੱਚੀ ਟੀਮ ਜਿਹੜੀ ਸਾਡੀ ਆਈ ਆ, ਬਾਕੀ ਪੁਲਿਸ ਸਾਹਿਬ ਜਿਨ੍ਹਾਂ ਨੇ ਆਪਣਾ ਚੇਚਾ ਟਾਈਮ ਕੱਢਿਆ, ਇਹਨਾਂ ਦਾ ਬਹੁਤ
ਜਿਹੜੇ ਕਿਸਾਨਾਂ ਨੇ ਸਵਾਲ ਵੀ ਪੁੱਛੇ ਆ ਕੁਝ
ਹਾਂਜੀ,
ਬਹੁਤ ਧੰਨਵਾਦ।
ਦਵਾਈਆਂ ਬਾਰੇ ਦੱਸ ਦਿਓ, ਕਿਹੜੀ ਕਿਹੜੀ ਦਵਾਈਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਸਪਰੇਅ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਹੋਰ ਵੀ ਮੇਰੇ ਵੀਰ ਕਿਸਾਨ ਦਾ ਸਵਾਲ ਆ, ਉਹਨਾਂ ਦਾ ਸਵਾਲ ਸਕਦੇ ਆ।
ਹਾਂ, ਉਹਦੇ ਵਿੱਚ ਉਹਦੇ 'ਚ ਇੱਕ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਆ ਦਵਾਈਆਂ ਬਾਰੇ ਦੱਸਿਆ ਗਿਆ ਵੀ ਬਾਜ਼ਾਰ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਉਹ ਟਾਈਮ ਸਿਰ ਨਹੀਂ ਮਿਲਦੀਆਂ, ਪਰ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਇਹੀ ਆ ਕਿ ਇਸ ਵੇਲੇ ਕਿਸਾਨ ਮਾਰਕੀਟ ਦੇ ਵਿੱਚ ਬੀਜ ਜਿਹੜਾ ਵਾ ਉਹ ਦਿੱਤਾ ਜਾ ਰਿਹਾ, ਕਿਸੇ ਕਿਸਮ ਦੀ ਕੋਈ ਘਾਟ ਨਹੀਂ ਹੈਗੀ ਤੇ ਖਾਦਾਂ ਵੀ ਜਿਹੜੀਆਂ ਨੇ ਉਹ ਸਫੀਸ਼ੀਐਂਟ ਕੁਆਂਟੀਟੀ ਵਿੱਚ ਹੈਗੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਬਹੁਤ ਬਹੁਤ ਧੰਨਵਾਦ ਅਮਰੀਕ ਸਿੰਘ ਸਰਪੰਚ ਪਿੰਡ ਸੂਰਜਵਾਨ, ਜਿਹੜੇ ਵੱਖ ਵੱਖ ਪਿੰਡਾਂ, ਪਿੰਡ ਬਾਸਸ ਸਾਕਿਆਂ ਵਾਲੀ, ਤਲਵੰਡੀ ਲਾਲ ਸਿੰਘ, ਜੈਤੋ ਸਰਜਾ ਹੋਣਗੇ, ਆਪਣਾ ਵਾਲੀ ਤੋਂ, ਫੁੱਲੀਆਂ ਕਲਾਂ ਤੋਂ, ਹੋਰ ਕਾਫੀ ਪਿੰਡਾਂ ਤੋਂ ਜਿਹੜੇ ਕਿਸਾਨ ਵੀਰ ਜਿਹੜੇ ਇੱਥੇ ਅੱਜ ਪਹੁੰਚੇ ਨੇ, ਮੈਂ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ।
ਜੇ ਸਾਡੇ ਕੋਲ ਕੋਈ ਪ੍ਰੋਬਲਮ ਹੈਗੀ ਹੈ ਤਾਂ ਉਹ ਆਪਾਂ ਲਿਖ ਕੇ ਜਿਹੜਾ ਵਾ ਉਹ ਹਾਇਰ ਅਥਾਰਟੀ ਨੂੰ ਭੇਜਿਆ ਵਾ। ਤੇ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਜਦੋਂ ਵੀ ਕੋਈ ਖੇਤੀ ਸਮੱਗਰੀ ਖਰੀਦਣੀ ਹੈ, ਚਾਹੇ ਬੀਜ ਹੈ, ਚਾਹੇ ਕੀਟਨਾਸ਼ਕ ਆ, ਚਾਹੇ ਖਾਦ ਆ, ਉਹਦਾ ਬਿੱਲ ਜ਼ਰੂਰ ਲੈਣਾ ਵਾ। ਜਿਹੜਾ ਕੈਸ਼ ਮੀਮੋ, ਜਿਹੜਾ ਬਿੱਲ ਇਹਨੂੰ ਆਪਾਂ ਕਹਿੰਦੇ ਬਿੱਲ ਜ਼ਰੂਰ ਲੈਣਾ ਵਾ। ਤੇ ਬਿੱਲ ਜਦੋਂ ਸਾਡੇ ਕੋਲ ਹੋਏਗਾ ਤੇ ਸਾਡਾ ਜਿਹੜਾ ਵਾ ਉਹ ਉਹਦੇ ਵਿੱਚ ਸਾਨੂੰ ਇਹ ਸ਼ਰਤ ਇਹ ਇਹ ਸ਼ੋਰ ਹੋਏਗਾ ਕਿ ਅਸੀਂ ਜਿਹੜੀ ਚੀਜ਼ ਖਰੀਦ ਰਹੇ ਹਾਂ ਉਹ ਚੰਗੀ ਆ।
ਤੇ ਦੂਸਰੀ ਗੱਲ ਡਾਕਟਰ ਸਾਹਿਬ ਨੇ ਕੀਤੀ ਆ ਕਿ ਆਨਲਾਈਨ ਅਪਲਾਈ ਕਰਨ ਵਾਲੀ, ਕਿਸਾਨ ਵੀਰੋ, ਕਾਫੀ ਕਿਸਾਨ ਵੀਰ ਇਹ ਗੱਲ ਜਾਣਦੇ ਵੀ ਆ, ਲੈਪਟਾਪ ਮੇਰੇ ਗੱਡੀ 'ਚ ਹੁੰਦਾ ਹੈ।
ਸੋ ਜੇਕਰ ਤੁਹਾਨੂੰ ਕੋਈ ਬਿੱਲ ਨਹੀਂ ਦਿੰਦਾ ਤਾਂ ਲਿਖਤੀ ਰੂਪ ਦੇ ਵਿੱਚ ਸਾਨੂੰ ਦੱਸੋ ਵੀ ਇਹ ਬੰਦਾ ਜਿਹੜਾ ਜਿਹੜਾ ਡੀਲਰ ਜਿਹੜਾ ਵਾ ਉਹ ਜਿਹੜਾ ਸਾਨੂੰ ਬਿੱਲ ਨਹੀਂ ਦੇ ਰਿਹਾ, ਉਹ ਅਸੀਂ ਜਾਣੀ ਸਾਡਾ ਕੰਮ ਜਾਣੇ।
ਸਰ, ਕੋਈ ਨੰਬਰ ਵੀ ਜਾਰੀ ਕੀਤਾ ਗਿਆ ਤੁਹਾਡੇ ਵੱਲੋਂ?
ਤੁਸੀਂ ਕੁਝ ਵੀ ਅਪਲਾਈ ਕਰਾਉਣਾ ਵਾ, ਉਹ ਤੁਸੀਂ ਮੇਰੇ
ਕੋਈ ਕੋਈ
ਹਾਂਜੀ,
ਨਾਲ ਸੰਪਰਕ ਕਰਾ ਕੇ ਤੁਸੀਂ ਅਪਲਾਈ ਕਰਾ ਸਕਦੇ ਹੋ।
ਨੰਬਰ ਵੀ ਜਾਰੀ ਕੀਤਾ ਗਿਆ ਕਿਸਾਨਾਂ ਦੇ ਤੁਹਾਡੇ ਨਾਲ ਜਾਣਕਾਰੀ ਲਈ?
ਸਿੱਧੀ ਬਜਾਈ ਦਾ ਕਿਸੇ ਨੇ ਆਨਲਾਈਨ ਕਰਾਉਣਾ, ਮੇਰੇ ਕੋਲ ਪਹੁੰਚ ਕੇ ਤੁਸੀਂ ਕਦੇ ਵੀ ਅਪਲਾਈ ਕਰਾਏ, ਜਦੋਂ ਬਾਹਰ ਕਰਾਉਣ ਦੀ ਲੋੜ ਨਹੀਂ, ਜਿਹੜਾ ਮੈਂ ਕੰਮ ਕਰ ਸਕਦਾ ਹਾਂ।
ਉਹਦੇ ਵਿੱਚ ਉਹਦੇ ਵਿੱਚ ਮੇਰਾ ਨੰਬਰ ਮੇਰਾ ਨੰਬਰ ਆਪਣਾ ਵੀ ਹੈ ਚੁਰਾਨਵੇਂ ਛੇ ਸੌ ਤੀਹ ਸੱਤ ਉੱਨੀ ਉੱਨੀ। ਇਸ ਤੋਂ ਇਲਾਵਾ ਇਸ ਤੋਂ ਇਲਾਵਾ ਅਠਾਰਾਂ ਸੌ ਇੱਕ ਸੌ ਅੱਸੀ ਪੰਦਰਾਂ ਇਕਵੰਜਾ ਦੇ ਉੱਤੇ ਵੀ ਆਪਾਂ ਟੋਲ ਪਲਾਜ਼ੇ ਟੋਲ ਫ੍ਰੀ ਨੰਬਰ ਆ, ਉਹ 'ਤੇ ਵੀ ਆਪਾਂ ਜਿਹੜਾ ਵਾ ਸੰਪਰਕ ਕਰ ਸਕਦੇ ਹਾਂ।
ਮਸ਼ੀਨਾਂ ਕਾਫੀ ਕਿਸਾਨਾਂ ਦੀਆਂ ਮੇਰੇ ਕੋਲ ਪਹੁੰਚੇ, ਮੇਰੇ ਬੰਦਿਆਂ ਨੇ ਉਹਨਾਂ ਤੇ ਕੀਤੀਆਂ ਨੇ ਅਪਲਾਈ, ਤੁਸੀਂ ਮੇਰੇ ਨਾਲ ਰਾਬਤਾ ਕਰਕੇ ਤੇ ਕਰਾ ਸਕਦੇ ਹੋ।
ਸੋ ਮੇਰੀ ਸਾਰੇ ਕਿਸਾਨਾਂ ਨੂੰ ਮੇਰੀ ਬੇਨਤੀ ਕਿ ਬਜਾਏ ਕਿ ਆਪਾਂ ਕਿਸੇ ਦੇ ਕਹਿਣ ਦੇ ਉੱਤੇ ਕੋਈ ਆਪਾਂ ਮਸਲਾ ਹੱਲ ਕਰੀਏ, ਖੇਤੀਬਾੜੀ ਮਾਹਿਰਾਂ ਦੇ ਨਾਲ ਜ਼ਰੂਰ ਸੰਪਰਕ ਕਰਨੀ।
ਹੁਣ ਸਭ ਤੋਂ ਅਖੀਰ ਦੇ ਵਿੱਚ ਸਰਪੰਚ ਸੋਹੇਵਾਲ।